ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਪੜ੍ਹ ਕੇ ਆ ਰਹੇ ਹੋ। ਅੱਜ ਦੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਵੀ ਆਪਣਾ income certificate download ਕਰਨਾ ਸਿੱਖ ਜਾਓਗੇ ਘਰ ਬੈਠੇ। ਜੇਕਰ ਤੁਸੀਂ ਵੀ ਆਪਣਾ income certificate apply ਕੀਤਾ ਹੋਇਆ ਹੈ ਜਾਂ ਫਿਰ ਸੈਂਟਰ ਤੋਂ ਅਪਲਾਈ ਕਰਕੇ ਆਏ ਹੋ, ਤਾਂ ਤੁਸੀਂ ਹੁਣ ਉਸ ਨੂੰ ਡਾਊਨਲੋਡ ਕਰਕੇ ਆਪਣੇ ਕੰਮ ਦੇ ਲਈ ਯੂਜ਼ ਕਰਨਾ ਚਾਹੁੰਦੇ ਹੋ। ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣੋਗੇ ਕਿੱਦਾਂ ਤੁਸੀਂ ਉਸ ਨੂੰ ਡਾਊਨਲੋਡ ਕਰਨਾ ਹੈ। ਨਾਲੇ ਦੋਸਤੋ, ਤੁਸੀਂ ਇਹ ਵੀ ਸਿੱਖ ਜਾਓਗੇ ਕਿ ਤੁਸੀਂ ਉਸ ਦੀ ਸਥਿਤੀ ਕਿੱਦਾਂ ਜਾਣਨੀ ਹੈ ਕਿ ਤੁਹਾਡਾ ਸਰਟੀਫਿਕੇਟ ਉਹ ਬਣਿਆ ਹੈ ਜਾਂ ਫਿਰ ਨਹੀਂ ਬਣਿਆ, ਉਹ ਰਿਜੈਕਟ ਤਾਂ ਨਹੀਂ ਕਿਤੇ ਹੋ ਗਿਆ, ਤਾਂ ਇਹ ਵੀ ਦੋਸਤੋ ਤੁਸੀਂ ਸਿੱਖ ਪਾਓਗੇ। ਜੇਕਰ ਦੋਸਤੋ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਨਾਲ ਦੋਸਤੋ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ, ਕੋਈ ਵੀ ਨਵੀਂ ਅਪਡੇਟ ਆਇਆ ਕਰੇਗੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਇਆ ਕਰੇਗੀ। ਜੇ ਵੀਡੀਓ ਚੰਗੀ ਲੱਗੇ ਤੇ ਇੱਕ ਲਾਈਕ ਵੀ ਜਰੂਰ ਕਰ ਦੇਣਾ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸਿੰਪਲੀ ਦੋਸਤੋ, ਤੁਸੀਂ ਕੋਈ ਵੀ ਆਪਣਾ ਕ੍ਰੋਮ ਬਰਾਊਜ਼ਰ ਓਪਨ ਕਰੋਗੇ ਤੇ ਉਸ ਤੇ ਜਾਓਗੇ ਸਰਚ ਬਾਕਸ ਦੇ ਵਿੱਚ, ਇੱਥੇ ਈ ਸੇਵਾ ਸਰਚ ਕਰ ਲੋਗੇ। ਜਦੋਂ ਦੋਸਤੋ ਤੁਸੀਂ ਇਹ ਸਰਚ ਕਰੋਗੇ, ਫਸਟ ਨੰਬਰ ਤੇ ਵੈਬਸਾਈਟ ਆ ਚੁੱਕੀ ਹੈ ਈ ਸੇਵਾ, ਇਹਦੇ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਕੁਝ ਇਦਾਂ ਇੰਟਰਫੇਸ ਆ ਜਾਏਗਾ। ਹੁਣ ਇਸ ਤੋਂ ਬਾਅਦ ਓਕੇ ਤੇ ਤੁਸੀਂ ਕਲਿੱਕ ਕਰ ਦਿਓ। ਉਸ ਤੋਂ ਬਾਅਦ ਥੱਲੇ ਚਲੇ ਜਾਓ, ਸੇਵਾ ਕੇਂਦਰ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਤੁਸੀਂ ਕੀ ਦੇਖੋਗੇ, ਤੁਹਾਡੇ ਸਾਹਮਣੇ ਇਦਾਂ ਇੰਟਰਫੇਸ ਆ ਜਾਏਗਾ। ਹੁਣ ਨੀਚੇ ਸਕਰੋਲ ਡਾਊਨ ਕਰ ਦਿਓ। ਨੀਚੇ ਜਦੋਂ ਸਕਰੋਲ ਡਾਊਨ ਕਰੋਗੇ, ਤੁਹਾਡੇ ਸਾਹਮਣੇ ਇੱਥੇ ਆ ਰਿਹਾ ਹੈ ਟਰੈਕ ਸਰਵਿਸ, ਤੇ ਇੱਥੇ ਦੋਸਤੋ ਤੁਸੀਂ ਕਲਿੱਕ ਕਰ ਦੋਗੇ। ਜਦੋਂ ਤੁਸੀਂ ਟਰੈਕ ਸਰਵਿਸ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਨਵਾਂ ਵਿੰਡੋ ਖੁੱਲ ਜਾਵੇਗੀ। ਇੱਥੇ ਤੁਸੀਂ ਦੇਖੋਗੇ ਟਰੈਕ ਸਿਟੀਜ਼ਨ ਸਰਵਿਸ, ਇੱਥੇ ਤੁਸੀਂ ਕਲਿੱਕ ਕਰ ਦੋਗੇ, ਪ੍ਰੋਸੀਡ ਤੇ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਇੱਥੇ ਤੁਸੀਂ ਆਪਣਾ ਐਪਲੀਕੇਸ਼ਨ ਨੰਬਰ ਜੋ ਤੁਹਾਡੀ ਇੱਥੇ ਰਿਸਿਪਟ ਤੇ ਲਿਖਿਆ ਹੋਇਆ ਹੈ, ਉਹ ਤੁਸੀਂ ਲਿਖਿਆ ਹੋਇਆ ਇਹਦੇ ਤੇ, ਯਾਨੀ ਕਿ ਇੱਥੇ ਤੁਸੀਂ ਲਿਖ ਦੋਗੇ। ਉਸ ਤੋਂ ਬਾਅਦ ਜੋ ਤੁਹਾਨੂੰ ਕੈਪਚਾ ਦਿਖਾਈ ਦੇ ਰਿਹਾ ਹੈ, ਇਹ ਵਾਲਾ, ਇਹ ਕੈਪਚਾ ਜੋ ਦਿਖਾਈ ਦੇ ਰਿਹਾ, ਇੱਥੇ ਸਬਮਿਟ ਕਰ ਦਿਓ। ਸਬਮਿਟ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਹਾਡੀ ਐਪਲੀਕੇਸ਼ਨ ਸਥਿਤੀ ਆ ਜਾਏਗੀ ਕਿ ਤੁਹਾਡਾ ਫਾਰਮ ਰਿਜੈਕਟ ਹੋਇਆ ਹੈ ਜਾਂ ਫਿਰ ਐਕਸੈਪਟ ਹੋਇਆ ਹੈ। ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਗਿਆ ਕਿ ਹੁਣ ਤੁਹਾਡਾ ਇਹ ਜਿਹੜਾ ਕਿ ਸਰਟੀਫਿਕੇਟ ਹੈ ਬਣ ਚੁੱਕਿਆ ਹੈ, ਤਾਂ ਐਕਸੈਪਟ ਹੋ ਗਿਆ ਹੈ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਥੇ ਬੈਕ ਜਾ ਕੇ ਤੁਸੀਂ ਆਹ ਗੋਲ ਅਰਾਊਂਡ ਇੱਥੇ ਘੁੰਮਦਾ ਹੋਇਆ ਦਿਖਾਈ ਦੇ ਰਿਹਾ ਹੈ, ਇਹਦੇ ਤੇ ਕਲਿੱਕ ਕਰੋ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਨਵਾਂ ਹੀ ਵਿੰਡੋ ਖੁੱਲ ਜਾਏਗੀ। ਉਸ ਤੋਂ ਬਾਅਦ ਤੁਸੀਂ ਅੱਜ ਇੱਥੇ ਤੁਹਾਨੂੰ ਇੱਕ ਟੈਡੀ ਬੀਅਰ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ, ਜਿਹੜਾ ਤੁਸੀਂ ਦੇਖੋਗੇ ਤੁਹਾਨੂੰ ਇੱਕ ਸਿਗਨਲ ਦੇ ਰਿਹਾ ਹੈ, ਇਹਦੇ ਤੇ ਤੁਸੀਂ ਕਲਿੱਕ ਕਰ ਦਿਓ। ਉਸ ਤੋਂ ਬਾਅਦ ਟਾਈਪ your message ਇੱਥੇ ਆ ਰਿਹਾ ਹੈ, ਇੱਥੇ ਮੈਸੇਜ ਤੇ ਕਲਿੱਕ ਕਰੋ। ਉਸ ਤੋਂ ਬਾਅਦ ਕੀ ਲਿਖੋ, income certificate download. ਉਸ ਤੋਂ ਬਾਅਦ ਮੈਸੇਜ ਅੱਗੇ ਸੈਂਡ ਕਰ ਦਿਓ। ਜਦੋਂ ਤੁਸੀਂ ਇਹ ਮੈਸੇਜ ਸੈਂਡ ਕਰੋਗੇ, ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਕਰਾਇਆ ਜਾਵੇਗਾ। ਜਿਵੇਂ ਦੋਸਤੋ ਤੁਸੀਂ ਦੇਖ ਰਹੇ ਹੋ, ਇਸ ਲਿੰਕ ਤੇ ਤੁਸੀਂ ਕਲਿੱਕ ਕਰੋ। ਇਹ ਲਿੰਕ ਤੁਹਾਨੂੰ ਜਿਹੜੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ ਉਸ ਦੇ ਨੀਚੇ ਵੀ ਦਿੱਤਾ ਹੋਇਆ ਹੈ।
ਉੱਥੇ ਵੀ ਜਾ ਕੇ ਤੁਸੀਂ ਸਿੱਧਾ ਕਲਿੱਕ ਕਰ ਸਕਦੇ ਹੋ। ਇੱਥੇ ਤੁਸੀਂ ਐਪਲੀਕੇਸ਼ਨ ਨੰਬਰ ਤੇ ਕਲਿੱਕ ਕਰ ਦਿਓ। ਇੱਥੇ ਤੁਸੀਂ ਜੋ ਵੀ ਐਪਲੀਕੇਸ਼ਨ ਦਿੱਤਾ ਸੀ, ਆਪਾਂ ਪਿੱਛੇ ਫਿਲ ਕਰਕੇ ਆਏ ਹਾਂ, ਉਹ ਇੱਥੇ ਫਿਲ ਕਰੋ। ਉਸ ਤੋਂ ਬਾਅਦ ਸੈਂਡ OTP ਤੇ ਕਲਿੱਕ ਕਰੋ। ਜੋ ਤੁਸੀਂ ਰਜਿਸਟਰ ਨੰਬਰ ਇਹਦੇ ਤੇ ਲਾਇਆ ਹੈ, ਉਹਦੇ ਤੇ OTP ਆਏਗਾ, OTP ਦਰਜ ਕਰੋ, ਡਾਊਨਲੋਡ ਤੇ ਕਲਿੱਕ ਕਰੋ। ਪੰਜ ਕੁਐਸਚਨ ਤੁਹਾਡੇ ਕੋਲ ਆ ਜਾਣਗੇ, ਤੁਸੀਂ ਦੱਸਣਾ ਹੈ ਕਿ ਤੁਸੀਂ ਸਹਿਮਤ ਹੋ ਜਾਂ ਫਿਰ ਨਹੀਂ ਹੋ। ਉਹ ਤੁਸੀਂ ਯੈਸ ਨੋ ਕਰਦੇ ਜਾਓ, ਉਸ ਤੋਂ ਬਾਅਦ ਡਾਊਨਲੋਡ ਕਰ ਲਓ। ਤੁਹਾਡੇ ਸਾਹਮਣੇ ਤੁਹਾਡਾ ਇਨਕਮ ਦਾ ਓਰੀਜਨਲ ਸਰਟੀਫਿਕੇਟ ਡਾਊਨਲੋਡ ਹੋ ਜਾਏਗਾ, ਜੋ ਤੁਸੀਂ ਹਮੇਸ਼ਾ ਦੇ ਵਾਸਤੇ ਆਪਣੇ ਕੋਲ ਰੱਖ ਸਕਦੇ ਹੋ ਤੇ ਕੰਮ ਦੇ ਲਈ ਯੂਜ਼ ਕਰ ਸਕਦੇ ਹੋ। ਜੇਕਰ ਦੋਸਤੋ ਸਰਟੀਫਿਕੇਟ ਡਾਊਨਲੋਡ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਸਰਵਿਸ ਟਰੈਕ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਡੇ ਨਾਲ ਕਮੈਂਟ ਦੇ ਵਿੱਚ ਹੈਲਪ ਮੰਗੋ, ਤੁਹਾਡੀ ਘਰ ਬੈਠੇ ਹੈਲਪ ਕੀਤੀ ਜਾਵੇਗੀ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰਕੇ ਜਰੂਰ ਜਾਣਾ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।